ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਭਗਵਾਨ ਰਾਮ ਜੀ ਸਾਡੇ ਸਨਾਤਨ ਧਰਮ ਦੇ ਅਰਾਧੇ ਹੈਗੇ ਆ। ਉਹਨਾਂ ਦੇ ਮੰਦਰ, ਭਵਯ ਮੰਦਰ ਬਣਨ ਤੇ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ 'ਚ ਪਹਿਲੀ ਵਰਸ਼ਗੰਢ ਤੇ ਸਾਰੇ ਸਨਾਤਨੀਆਂ ਨੂੰ ਚਾਹੀਦਾ ਕਿ ਉਹ ਦੀਵਾਲੀ ਦੀ ਤਰ੍ਹਾਂ ਇਸ ਚੀਜ਼ ਨੂੰ ਮਨਾਏ। ਅਸੀਂ ਵੀ ਉਸੀ ਲੜੀ 'ਚ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਭਗਵਾਨ ਰਾਮ ਦੇ ਚਰਨਾਂ ਦੇ ਵਿੱਚ ਇੱਕ ਛੋਟਾ ਜਿਹਾ ਬੋਝ ਜਿਹੜਾ ਅਸੀਂ ਕੀਤਾ ਹੈ। ਮੈਂ ਚਾਹੁੰਦਾ ਕਿ ਇਸੇ ਤਰ੍ਹਾਂ ਸਾਰੇ ਲੋਕ ਹੁੰਮ ਹੁਮਾ ਕੇ ਇਸ ਦਿਹਾੜੇ ਨੂੰ ਮਨਾਉਣ ਹਰ ਵਰਸ਼, ਜਿਸ ਤਰ੍ਹਾਂ ਕਿ ਅਸੀਂ ਦੀਵਾਲੀ ਮਨਾਉਂਦੇ ਹਾਂ।
ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਪੂਰੇ ਦੇਸ਼ ਵਾਸੀਆਂ ਦੇ ਵਿੱਚ ਪੂਰਾ ਉਤਸ਼ਾਹ ਆ ਔਰ 400, 450 ਸਾਲ ਬਾਅਦ ਇਹ ਪ੍ਰੋਗਰਾਮ ਆਇਆ ਆ ਔਰ ਪ੍ਰੋਗਰਾਮ ਨੂੰ ਇੱਕ ਸਾਲ ਪਹਿਲਾਂ ਵਿਰਾਜਮਾਨ ਕੀਤਾ ਸੀ ਔਰ ਉਹਨਾਂ ਪਿਛਲੇ ਸਾਲ ਵੀ ਅਸੀਂ ਭੰਡਾਰਾ ਲਗਾਇਆ, ਇਸ ਸਾਲ ਵੀ ਭੰਡਾਰਾ ਲਗਾਇਆ ਆ ਔਰ ਪ੍ਰਭੂ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਚੜ੍ਹਦੀ ਕਲਾ 'ਚ ਰੱਖੇ, ਏਦਾਂ ਹੀ ਪ੍ਰੋਗਰਾਮ ਹੁੰਦੇ ਰਹੇ ਔਰ ਹਮੇਸ਼ਾ ਸ਼ਹਿਰ ਵਾਸੀ ਵਧਾਈ ਦੇ ਪਾਤਰ ਆ। अपने घर में दीपमाला, पटाखे, आतिशबाजियां जरूर चलाए और पूजा पाठ पूरी तरह करें।
ਲੱਗਦਾ ਅੱਜ ਦੂਜੀ ਦੀਵਾਲੀ ਮਨਾਈ ਜਾਏਗੀ ਪੂਰੇ
ਪੂਰੀ ਤਰ੍ਹਾਂ ਦੀਵਾਲੀ ਤੋਂ ਵੀ ਵੱਧ ਮਨਾਈ ਜਾਏਗੀ, ਕਿਉਂਕਿ ਇਤਿਹਾਸ ਦਿਨ ਆ ਔਰ ਦੀਵਾਲੀ ਤੋਂ ਵੱਧ ਵੀ ਇਹ ਦੀਵਾਲੀ 22 ਜਨਵਰੀ ਮਨਾਈ ਜਾਏਗੀ।
ਭਗਵਾਨ ਰਾਮ ਜੀ ਸਾਡੇ ਸਨਾਤਨ ਧਰਮ ਦੇ ਅਰਾਧੇ ਹੈਗੇ ਆ। ਉਹਨਾਂ ਦੇ ਮੰਦਰ, ਭਵਯ ਮੰਦਰ ਬਣਨ ਤੇ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ 'ਚ ਪਹਿਲੀ ਵਰਸ਼ਗੰਢ ਤੇ ਸਾਰੇ ਸਨਾਤਨੀਆਂ ਨੂੰ ਚਾਹੀਦਾ ਕਿ ਉਹ ਦੀਵਾਲੀ ਦੀ ਤਰ੍ਹਾਂ ਇਸ ਚੀਜ਼ ਨੂੰ ਮਨਾਏ। ਅਸੀਂ ਵੀ ਉਸੀ ਲੜੀ 'ਚ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਭਗਵਾਨ ਰਾਮ ਦੇ ਚਰਨਾਂ ਦੇ ਵਿੱਚ ਇੱਕ ਛੋਟਾ ਜਿਹਾ ਬੋਝ ਜਿਹੜਾ ਅਸੀਂ ਕੀਤਾ ਹੈ। ਮੈਂ ਚਾਹੁੰਦਾ ਕਿ ਇਸੇ ਤਰ੍ਹਾਂ ਸਾਰੇ ਲੋਕ ਹੁੰਮ ਹੁਮਾ ਕੇ ਇਸ ਦਿਹਾੜੇ ਨੂੰ ਮਨਾਉਣ ਹਰ ਵਰਸ਼, ਜਿਸ ਤਰ੍ਹਾਂ ਕਿ ਅਸੀਂ ਦੀਵਾਲੀ ਮਨਾਉਂਦੇ ਹਾਂ।
ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਪੂਰੇ ਦੇਸ਼ ਵਾਸੀਆਂ ਦੇ ਵਿੱਚ ਪੂਰਾ ਉਤਸ਼ਾਹ ਆ ਔਰ 400, 450 ਸਾਲ ਬਾਅਦ ਇਹ ਪ੍ਰੋਗਰਾਮ ਆਇਆ ਆ ਔਰ ਪ੍ਰੋਗਰਾਮ ਨੂੰ ਇੱਕ ਸਾਲ ਪਹਿਲਾਂ ਵਿਰਾਜਮਾਨ ਕੀਤਾ ਸੀ ਔਰ ਉਹਨਾਂ ਪਿਛਲੇ ਸਾਲ ਵੀ ਅਸੀਂ ਭੰਡਾਰਾ ਲਗਾਇਆ, ਇਸ ਸਾਲ ਵੀ ਭੰਡਾਰਾ ਲਗਾਇਆ ਆ ਔਰ ਪ੍ਰਭੂ ਸ਼ਹਿਰ ਵਾਸੀਆਂ ਨੂੰ ਦੇਸ਼ ਵਿੱਚ ਚੜ੍ਹਦੀ ਕਲਾ 'ਚ ਰੱਖੇ, ਏਦਾਂ ਹੀ ਪ੍ਰੋਗਰਾਮ ਹੁੰਦੇ ਰਹੇ ਔਰ ਹਮੇਸ਼ਾ ਸ਼ਹਿਰ ਵਾਸੀ ਵਧਾਈ ਦੇ ਪਾਤਰ ਆ। ਆਪਣੇ ਘਰ ਮੇਂ ਦੀਪਮਾਲਾ, ਪਟਾਕੇ, ਆਤਿਸ਼ਬਾਜ਼ੀਆਂ ਜ਼ਰੂਰ ਚਲਾਏ और पूजा पाठ पूरी तरह करें।
ਲੱਗਦਾ ਅੱਜ ਦੂਜੀ ਦੀਵਾਲੀ ਮਨਾਈ ਜਾਏਗੀ ਪੂਰੇ
ਪੂਰੀ ਤਰ੍ਹਾਂ ਦੀਵਾਲੀ ਤੋਂ ਵੀ ਵੱਧ ਮਨਾਈ ਜਾਏਗੀ, ਕਿਉਂਕਿ ਇਤਿਹਾਸ ਦਿਨ ਆ ਔਰ ਦੀਵਾਲੀ ਤੋਂ ਵੱਧ ਵੀ ਇਹ ਦੀਵਾਲੀ 22 ਜਨਵਰੀ ਮਨਾਈ ਜਾਏਗੀ।